ਅੰਨੀਵਾਲ ਤੇ ਲੋਕ ਸਭਾ ਹਲਕਾ ਫਤੇਗੜ ਸਾਹਿਬ ਉੱਥੇ ਆਉਣ ਦਾ ਮੌਕਾ ਮਿਲਿਆ ਤੁਹਾਡਾ ਆ ਉਹ ਪਿੱਛੇ ਜਿਹੜੇ ਸਾਊਂਡ ਵਾਲੇ ਨੇ ਉਹਨਾਂ ਦੇ ਸਾਰੇ ਬੰਦ ਕਰਾ ਦਿਓ ਅੱਜ ਤੁਹਾਡਾ ਜੋਸ਼ ਜਜ਼ਬਾ ਤੇ ਤੁਹਾਡਾ ਇਰਾਦਾ ਦੇਖ ਕੇ ਦਿਲ ਨੂੰ ਇੰਨਾ ਇੱਕ ਸਕੂਨ ਮਿਲਿਆ ਕਿ ਫਤੇਗੜ ਸਾਹਿਬ ਤੋਂ ਹੁਣ ਤਾਂ ਬੱਸ ਇਲਾਨ ਹੀ ਬਾਕੀ ਹੈ ਬਾਕੀ ਕੰਮ ਤਾਂ ਕਰਤਾ ਤੁਸੀਂ ਕਿਉਂਕਿ ਆ ਜਿਹੜਾ ਜਜ਼ਬਾ ਜੋਸ਼ ਤੁਸੀਂ ਬਜ਼ੁਰਗ ਖੜੇ ਨੇ ਮਾਮਾ ਸਿਰ ਪਲੋਸ ਰਹੀਆਂ ਸੀ ਭੈਣਾਂ ਦੁਆਵਾਂ ਦੇ ਰਹੀਆਂ ਸੀ ਤੇ ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ ਇਹ ਪਿਆਰ ਦਾ ਕਿਸੇ ਕਰੰਸੀ ਚ ਦੁਨੀਆ ਦੀ ਕਿਸੇ ਕਰੰਸੀ ਚ ਕੋਈ ਮੁੱਲ ਨਹੀਂ ਹੈਗਾ ਵੀਰੋ ਆ ਜਿਹੜੇ ਫੁੱਲ ਨੇ ਇਹਨਾਂ ਦਾ ਕੋਈ ਮੁੱਲ ਨਹੀਂ ਹੈਗਾ ਇਹ ਇਹ ਮਿਲਦੇ ਨਹੀਂ ਇਹ ਇਹ ਸਾਨੀ ਨਾਲ ਨਹੀਂ ਮਿਲਦੇ ਆ ਪਿਆਰ ਦੇ ਫੁੱਲ ਇੱਕ ਆਸਾਨੀ ਨਾਲ ਨਹੀਂ ਮਿਲਦੇ ਤੁਸੀਂ ਦੂਜੇ ਲੀਡਰਾਂ ਦਾ ਹਾਲ ਦੇਖ ਲਓ ਉਹ ਅੱਗੇ ਅੱਗੇ ਲੋਕ ਡਾਂਗਾ ਛਿੱਤਰ ਲੈ ਕੇ ਪਿੱਛੇ ਪਿੱਛੇ ਇਹ ਹਾਲਤ ਉਹਨਾਂ ਦੀ ਕਰਤੂਤਾ ਕਰਕੇ ਉਹਨਾਂ ਨੇ ਗਰੀਬਾਂ ਨਾਲ ਧੱਕੇ ਕੀਤੇ ਆ ਗਰੀਬਾਂ ਦੇ ਜਵਾਕਾਂ ਦੇ ਮੂੰਹ ਚੋਂ ਰੋਟੀ ਖੋਹ ਖੋਹੀ ਹੈ ਗਰੀਬਾਂ ਦੇ ਚੁੱਲਿਆਂ ਦੀ ਅੱਗ ਬੁਝਾਈ ਹੈ ਤਾਂ ਕਰਕੇ ਉਹਨਾਂ ਨੇ ਨਤੀਜੇ ਭੁਗਤਣੇ ਪੈ ਰਹੇ ਆ ਅੱਜ ਇੱਥੇ ਮੈਂ ਜਦੋਂ ਆਇਆ ਆ ਗੱਡੀ ਦਾ ਹਾਲ ਦੇਖ ਲਓ ਸਾਨੂੰ ਹਰ ਜਗ੍ਹਾ ਤੇ ਇਸ ਤੋਂ ਬਾਅਦ ਮੈਂ ਫਗਵਾੜੇ ਜਾਊਂਗਾ ਬੰਗੇ ਜਾਊਂਗਾ ਮਿਹਨਤ ਪੱਖੋਂ ਅਸੀਂ ਕੋਈ ਕਮੀ ਨਹੀਂ ਛੱਡਣੀ ਮੈਨੂੰ ਹਰੇਕ ਹਰ ਰੋਜ਼ ਕਟੁਕੜ ਚਾਰ ਪੰਜ ਥਾਂ ਤੇ ਪੈਟਰੋਲ ਪੰਪ ਤੇ ਗੱਡੀ ਰੋਕ ਕੇ ਫੁੱਲ ਕੱਢ ਕੇ ਆਪਣੇ ਬੈਠਣ ਨੂੰ ਜਗ੍ਹਾ ਬਣਾਉਣੀ ਪੈਂਦੀ ਐ ਇੰਨਾ ਪਿਆਰ ਦੇਣਾ ਬਸ ਮੈਂ ਹਰੇਕ ਸਟੇਜ ਤੇ ਹਰੇਕ ਥਾਂ ਮੈਂ 15 ਤੋਂ 20 ਸਕਿੰਟ ਲੋਕਾਂ ਨੂੰ ਦੇ ਦੇਣਾ ਹੁੰਨਾ ਕਿ ਤੁਸੀਂ ਆਪਣੀ ਪੜਾਅਸ ਕੱਢ ਲਓ ਨਾਰਾ ਲਾ ਲਓ ચીਕ ਮਾਰ ਲਓ ਕਿਉਂਕਿ ਤਿੰਨ ਚਾਰ ਪੀੜੀਆਂ ਦੀ ਪੜਾਅਸ ਇਕੱਠੀ ਹੋਈ ਪਈ ਐ ਲਓ ਹੁਣ ਤੁਹਾਡੇ 20 ਸਕਿੰਟ ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਅਬ ਜੀ ਜੰਦਾਬਾ ਸਲਾਮ ਵਾਲੇ ਸੋਚਦੇ ਜੰਦਾਬਾ ਸਲਾਮ ਵਾਲੇ ਸੋਚਦੇ ਜੰਦਾਬਾ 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 ਇਨਕਲਾਬ ਜੰਦਾਬਾ ਇਨਕਲਾਬ ਜੰਦਾਬਾ ਵੀਰੋ ਇਹ ਵਾਹਾਂ ਬਹੁਤ ਫਲਾਉਣਗੇ ਹੁਣ ਆ ਪਿੱਛੇ ਜੇ ਵਾਹ ਫਲਾਈ ਆ ਅੱਕੇ ਜਿਹੜਾ ਬਿੱਟੂ ਐ ਉਹ ਭਗਵੰਤ ਮਾਨ ਦਾ ਦੋਸਤ ਐ ਉਹਦਾ ਬਿੱਟੂ ਬਿੱਟੂ ਨੂੰ ਭਗਵੰਤ ਮਾਨ ਜਿਤਾਊਗਾ ਮੇਰੇ ਵੀਰੋ ਆਪਣੀ ਖੂਨ ਪਸੀਨੇ ਨਾਲ ਪਾਰਟੀ ਬੜਾਈ ਆ ਆਮਾ ਦੀ ਪਾਰਟੀ ਅਸੀਂ ਉਹ ਕੰਮ ਹਰਕਤਾਂ ਨਹੀਂ ਕਰਦੇ ਕਿ ਕਿਸੇ ਨੂੰ ਆਪਦੇ ਬੰਦਿਆਂ ਨੂੰ ਹਰਾਈਏ ਜਾਂ ਫਲਾਂ ਤੇ ਮੁਕਾ ਬਿੱਟੂ ਨੂੰ ਕਹਿ ਰਹੇ ਹੋ ਕਿ ਚੌਥੇ ਨੰਬਰ ਤੇ ਆਉਣਾ ਜਾਂ ਪੰਜਵੇਂ ਨੰਬਰ ਤੇ ਇਸ ਗੱਲ ਦੀ ਮਿਹਨਤ ਕਰ ਲੈ ਬਾਕੀ ਕੰਮ ਛੱਡ ਦੇ ਬਾਕੀ ਕੰਮ ਛੱਡ ਦੇ 13 0 ਹੋਣ ਲੱਗਿਆ ਪੰਜਾਬ 'ਚ 13 0 ਮੈਂ ਗੁਰਦਾਸਪੁਰ ਜਾ ਕੇ ਆਇਆ ਮੈਂ ਹਸ਼ਿਆਰਪੁਰ ਜਾ ਕੇ ਆਇਆ ਮੈਂ ਪੱਟੀ ਗਿਆ ਮੈਂ ਬਾਗੇਪੁਰਾਣੇ ਗਿਆ ਮੈਂ ਫਿਰੋਜ਼ਪੁਰ ਗਿਆ ਮੈਂ ਸੰਗਰੂਰ ਬਰਨਾਲੇ ਗਿਆ ਮੈਂ ਵੀਰੋ ਜਿੱਥੇ ਵੀ ਜਾਣਾ ਲੋਕ ਇਹੀ ਕਹਿੰਦੇ ਆ ਕਿ ਐਸ ਵਾਰ ਅਸੀਂ ਹੋਰ ਕਿਸੇ ਪਾਸੇ ਦੇਖਣੇ ਨਹੀਂ ਕਿਉਂਕਿ 2 ਸਾਲਾਂ ਦੇ ਸਿਰਫ 2 ਸਾਲਾਂ ਦੇ ਕੰਮ ਲੈ ਕੇ ਜਾ ਰਹੇ ਹਾਂ ਜਿਹਦੇ ਵਿੱਚ 43000 ਨੌਕਰੀਆਂ ਨੇ ਜਿਹਦੇ ਵਿੱਚ ਬਿਜਲੀ ਦਾ ਬਿੱਲ ਜਿਹੜਾ ਘਰਾਂ ਦਾ ਬਿੱਲ ਜ਼ੀਰੋ ਆਉਂਦਾ ਹੈ ਖੇਤਾਂ 'ਚ ਜਦੋਂ ਮਰਜੀ ਬਿਜਲੀ ਬਰਤੜੀਆਂ ਬਸ ਸਟਾਰਟਰ ਦਾ ਹਰੇ ਰੰਗ ਦਾ ਬਟਨ ਦੱਬ ਲੋ ਮੋਟਰ ਚੱਲ ਪੈਂਦੀ ਹੈ ਕੋਈ ਕੱਟ ਨਹੀਂ ਲੱਗਦੇ ਦਿਨੇ ਦਿਨੇ ਬਿਜਲੀ ਦਿੰਨੇ ਆ ਤਾਂ ਕਿ ਕਿਸਾਨ ਰਾਤਾਂ ਨੂੰ ਸੱਪਾਂ ਦੀਆਂ ਸਰੀਆਂ ਨਾਲ ਮਿੱਦੇ ਵੀਰੋ ਰਾਸ਼ਨ ਕਾਰਡ ਰਾਸ਼ਨ ਕਾਰਡ ਜਿਹੜੇ ਨੇ ਉਹ ਬਣਾਏ ਨੇ ਜਿਹੜੇ ਇਹਨਾਂ ਨੇ ਕੱਟਦੇ ਸੀ ਕਣਕ ਜਿਹੜੀ ਤੁਸੀਂ ਹੈਰਾਨ ਹੋ ਜਾਓਗੇ ਜਿਹੜੀ ਕਣਕ ਇਸ ਵਾਰ ਗਰੀਬਾਂ ਨੂੰ ਮਿਲੂਗੀ ਜਿਹੜੀ ਕਣਕ ਇਸ ਵਕਤ ਮੰਡੀ ਚ ਅੱਜ ਆਈ ਹੈ ਉਹੀ ਪੰਜ ਸੱਤ ਦਿਨਾਂ ਬਾਅਦ ਗਰੀਬਾਂ ਦੇ ਗਰੀਬਾਂ ਦੇ ਘਰਾਂ ਚ ਹੋਊਗੀ ਜਿਹੜੇ ਜਿਹੜਾ ਇੱਕ ਮਿੰਟ ਜੀ ਇੱਕ ਮਿੰਟ ਬਾਅਦ ਕਰ ਲਈ ਜੀ ਤੁਹਾਨੂੰ ਫਿਰ ਕਨਸੈਂਟਰੇਸ਼ਨ ਨਹੀਂ ਰਹਿੰਦੀ ਨਾ ਮੈਨੂੰ ਪਤਾ ਤੁਸੀਂ ਪਿਆਰ ਸਤਿਕਾਰ ਦੇਣਾ ਚਾਹੁੰਦੇ ਹੋ ਬਾਤ ਸਰਪਾ ਸਾਹਿਬ ਦੇਣਾ ਮੈਂ ਬਾਤ ਕਰ ਬੀਰੋ ਜਿਹੜੀ ਰੋਟੀ ਮੇਰੇ ਮੰਤਰੀਆਂ ਦੇ ਘਰੇ ਜਾਂ ਮੇਰੇ ਘਰੇ ਪੱਕਦੀ ਹੈ ਜਿਹੜੀ ਕਣਕ ਦੀ ਉਸੇ ਕਣਕ ਦੀ ਰੋਟੀ ਗਰੀਬਾਂ ਦੇ ਘਰੇ ਪੱਕੂਗੀ ਕਿਉਂਕਿ ਅਸੀਂ ਉਹਨਾਂ ਨੂੰ ਕੋਈ ਗੈਰ ਮਨੁੱਖੀ ਵਿਹਾਰ ਨਹੀਂ ਕਰਨਾ ਸੋ ਆ ਆ ਚੀਜ਼ ਲੈ ਕੇ ਤੁਹਾਡੇ ਕੋਲ ਆਇਆ ਵੀਰੋ ਆ ਹੁਣ ਤੁਸੀਂ ਦੇਖ ਲਓ ਕਿ ਜਿਹੜੇ ਹਿਸਾਬ ਨਾਲ ਇਹਨਾਂ ਦਾ ਹਾਲ ਹੋਇਆ ਪਿਆ ਹਜੇ ਤੱਕ ਹਜੇ ਤੱਕ ਤਾਂ ਕਈਆਂ ਨੂੰ ਕੈਂਡੀਡੇਟ ਹੀ ਨਹੀਂ ਮਿਲੇ ਤੇ ਕਈ ਪਾਰਟੀਆਂ ਕਈ ਪਾਰਟੀਆਂ ਅਖਬਾਰਾਂ ਵਾਂਗੂ ਐ ਅਖਬਾਰਾਂ ਵਾਲਾ ਤੜਕੀ ਜਿਵੇਂ ਅਖਬਾਰ ਸਿੱੜਦਾ ਆਏ ਟਿਕਟਾਂ ਸਿੱਟ ਦੇ ਫਿਰਦੇ ਨੇ ਕੋਈ ਲੈ ਲਓ ਕੋਈ ਸਾਡਾ ਟਿਕਟ ਲੈ ਲਓ ਇਹ ਹਾਲਤ ਕਰ ਦਿੰਦੀ ਹੈ ਜਨਤਾ ਪਬਲਿਕ ਜਦੋਂ ਆਪਣੀ ਆਈ ਤੇ ਆ ਜੇ ਸੋ ਵੀਰ ਗੁਰਪ੍ਰੀਤ ਜੀ ਪੀ ਤੁਹਾਡੇ ਕੈਂਡੀਡੇਟ ਹੈ ਬਹੁਤ ਗਰੀਬ ਘਰ ਚੋਂ ਆਇਆ ਮੁੰਡਾ ਹੈ ਬਹੁਤ ਮਿਹਨਤ ਕੀਤੀ ਹੈ ਔਰ ਇਹੋ ਜਿਹੇ ਬੰਦਿਆਂ ਨੂੰ ਭੇਜੋ ਜਿਨ੍ਹਾਂ ਨੇ ਗਰੀਬੀ ਆਪਣੇ ਪਿੰਡੇ ਤੇ ਹੰਡਾਈਆਂ ਹੋਣ ਉਹ ਜਿਹੜੇ سونے ਦਾ ਚਮਚਾ ਮੂੰਹ 'ਚ ਲੈ ਕੇ ਜੰਮਦੇ ਨੇ ਉਹਨਾਂ ਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ ਉਹਨਾਂ ਨੂੰ ਕੀ ਪਤਾ ਹੈ ਕਿ ਅੱਜ ਸ਼ਾਮ ਨੂੰ ਰੋਟੀ ਪੱਕੂ ਜਾਂ ਨਾ ਪੱਕੂ ਜਿਹੜਾ ਇਹ ਫਿਕਰ ਹੈ ਇਹ ਸਭ ਤੋਂ ਵੱਡਾ ਫਿਕਰ ਹੁੰਦਾ ਹੈ ਉਹਨੂੰ ਕੋਈ ਕੁਝ ਨਹੀਂ ਪਤਾ ਸੋ ਅਸੀਂ ਤੁਹਾਡੇ ਨਾਲ ਤੁਹਾਡੇ ਵਰਗੇ ਆ 13 ਜੀਰੋ ਕਰੋ ਸ਼ਕਤੀ ਬੜੂਗੀ ਰਾਜਨੀਤਿਕ ਸ਼ਕਤੀ ਅਸੀਂ ਬੜੂਗੀ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਇੱਕ ਰੁਪਈਆ ਤੁਹਾਡੇ ਵਿਕਾਸ ਤੇ ਲੱਗੂਗਾ ਜਿਨ੍ਹਾਂ ਨੇ ਪਹਿਲਾਂ ਰੁਪਈਏ ਖਾਦੇ ਨੇ ਵਿਆਸ ਵੇਤ ਉਹਨਾਂ ਤੋਂ ਕਢਾਵਾਂਗੇ ਭਾਵੇਂ ਪਹਾੜਾਂ 'ਚ ਦੱਬੇ ਹੋਏ ਨੇ ਭਾਵੇਂ ਕਿਸੇ ਹੋਟਲ 'ਚ ਵੀਰੋ ਆਮ ਲੋਕਾਂ ਦੇ ਘਰ ਕੱਚੇ ਪਤਾ ਕਿਉਂ ਰਹਿ ਗਏ ਕਿਉਂਕਿ ਉਦੋਂ ਸੁੱਖ ਵਿਲਾਸ ਹੋਟਲ ਬਣ ਰਿਹਾ ਸੀ ਆਮ ਗਰੀਬਾਂ ਦੇ ਘਰਾਂ ਦੇ ਜਿਹੜੀਆਂ ਛੱਤਾਂ ਨੇ ਉਹ ਪਤਾ ਕਿਉਂ ਚੌਂਦੀਆਂ ਨੇ ਕਿਉਂਕਿ ਉਦੋਂ ਸਿਸਮਾ ਵਾਲਾ ਰਾਜੇ ਦਾ ਮਹਿਲ ਬਣ ਰਿਹਾ ਸੀ ਇਹਨਾਂ ਨੇ ਲੋਕਾਂ ਦਾ ਪੈਸਾ ਆਪਣੇ ਵਾਸਤੇ ਵਰਤਿਆ ਇਸ ਕਰਕੇ ਹੁਣ ਹਿਸਾਬ ਤਾਂ ਦੇਣੇ ਪੈਣਗੇ ਹਿਸਾਬ ਤਾਂ ਹੁਣ ਦੇਣੇ ਪੈਣਗੇ ਤੇ ਮੈਨੂੰ ਮੈਨੂੰ ਇੱਕ ਬਜ਼ੁਰਗ ਮਿਲਿਆ ਉਹ ਕਹਿੰਦਾ ਪੁੱਤ ਪਹਿਲਾਂ ਕਾਲੀਦਲ ਨੂੰ ਵੋਟ ਪਾਉਂਦੇ ਹੁੰਦੇ ਸੀ ਹੁਣ ਤੂੰ ਕਹਿਵੀਂ ਸਟੇਜ ਤੇ ਜਾ ਕੇ ਕਿ ਹੁਣ ਨਹੀਂ ਪਾਉਂਦੇ ਮੈਂ ਕੀ ਗੱਲ ਹੋ ਗਈ ਸੀ ਕਹਿੰਦਾ ਬਾਬੇ ਨਾਨਕ ਦੀ ਤੱਕੜੀ ਸਮਝ ਕੇ ਵੋਟਾਂ ਪਾਈ ਗਏ ਉਸੇ ਬਾਬੇ ਨਾਨਕ ਦੀ ਬਾਣੀ ਰੋਲਦੀ ਇਹਨਾਂ ਨੇ ਗਲੀਆਂ 'ਚ ਇਹਨਾਂ ਨੇ ਅੰਗ ਪੜਵਾ ਕੇ ਗੁਰੂ ਸਾਹਿਬ ਦੇ ਗਲੀਆਂ 'ਚ ਰੋਲਤੇ ਹੁਣ ਨਹੀਂ ਦਿਲ ਕਰਦਾ ਪੁੱਤ ਜੇ ਹੁਣ ਤਾਂ ਕਹਿੰਦਾ ਮਤਲਬ ਕਾਲੀਦਲ ਨੂੰ ਵੋਟ ਪਾਉਣਾ ਸਮਝ ਲਓ ਗੁਰੂ ਸਾਹਿਬ ਦੀ ਦੁਆਰਾ ਬੇਅਦਬੀ ਕਰਨ ਦੇ ਬਰਾਬਰ ਹੈ ਕਿਉਂਕਿ ਜੇ ਬੇਅਦਬੀ ਕਰਨ ਵਾਲੇ ਦੇ ਹੱਕ ਦਾ ਬਟਨ ਦੱਬਾਂਗੇ ਇਹਦਾ ਮਤਲਬ ਆਪਾਂ ਵੀ ਵਿੱਚ ਫਿਰ ਸ਼ਾਮਲ ਹੋਣਾ ਸੋ ਇਸ ਕਰਕੇ ਗੁਰੂ ਸਾਹਿਬ ਆਪ ਹੀ ਦੇਖੀ ਜਾਂਦੇ ਨੇ ਉਹੀ ਸਜ਼ਾ ਦੇ ਰਹੇ ਨੇ ਹਾਲਤ ਦੇਖ ਲਓ ਹੁਣ ਕੀ ਹੋਈ ਪਈ ਹੈ ਪਤਾ ਨਹੀਂ ਕੀ ਕੀ ਬਿਆਨ ਦੇਈ ਜਾਂਦੇ ਨੇ ਅਗਲੇ ਦਿਨ ਮਾਫੀ ਮੰਗਣੀ ਪੈਂਦੀ ਹੈ ਸੋ ਆਪਾਂ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਉਹ ਵਾਦਾ ਨਹੀਂ ਕਰਨਾ ਜਿਹੜਾ ਆਪਾਂ ਪੂਰਾ ਨਾ ਕਰ ਸਕਦੇ ਹੋਈਏ ਇੱਕ ਬਿਨਾ ਗਰੰਟੀਆਂ ਤੋਂ ਵੀ ਕਈ ਗਰੰਟੀਆਂ ਪੂਰੀਆਂ ਕਰਤੀਆਂ ਤੁਸੀਂ ਹੈਰਾਨ ਹੋ ਜਾਓਗੇ ਅੱਜ ਮੈਂ ਅੰਕੜੇ ਕਢਾਏ ਨੇ ਜਿਹੜੇ ਟੋਲ ਪਲਾਜੇ ਬੰਦ ਕੀਤੇ ਆ ਪੰਜਾਬ ਚੋਂ ਉਹਦੇ ਨਾਲ ਪੰਜਾਬ ਦੇ ਵਿੱਚ 58 ਲੱਖ 77000 58 ਲੱਖ 77000 ਰੁਪਇਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਣ ਲੱਗ ਗਿਆ ਇੱਕ ਦਿਨ ਦਾ ਇਹ ਤਾਂ ਅਸੀਂ ਗਰੰਟੀ ਵੀ ਨਹੀਂ ਦਿੱਤੀ ਸੀ ਇਹ ਤਾਂ ਗਰੰਟੀ ਵੀ ਨਹੀਂ ਦਿੱਤੀ ਸੀ ਟੋਲ ਪਲਾਜੇ 58 ਲੱਖ 70000 ਇੱਕ ਦਿਨ ਦਾ ਕਿਹਦਾ 200 ਬਚ ਗਿਆ ਕਿਹਦਾ 500 ਬਚ ਗਿਆ ਕਰ ਕਰਾ ਕੇ ਲਗਭਗ 60 ਲੱਖ ਰੁਪਇਆ ਇੱਕ ਦਿਨ ਦਾ ਪੰਜਾਬੀਆਂ ਦੀ ਜੇਬ ਚ ਬਚ ਗਿਆ ਅਸੀਂ ਤੁਹਾਡੀਆਂ ਜੇਬਾਂ ਚ ਵੀ ਪੈਸੇ ਬਚਾਉਨੇ ਆ ਤੇ ਇਹ ਤੁਹਾਡੀਆਂ ਜੇਬਾਂ ਕੱਟਦੇ ਆ ਆ ਪਿੱਛੇ ਜਿਹੜੇ ਕਹਿੰਦੇ ਇੱਥੇ ਸੁਬੀਰ ਬਾਦਲਾ ਆਇਆ ਸੀ ਕਹਿੰਦੇ ਲੋਕ ਸਰੋਪੇ ਦੇ ਹੀ ਗਏ ਬਾਅਦ ਚ ਪਤਾ ਲੱਗਿਆ ਜੇਬਾਂ ਹੀ ਕੱਟੀਆਂ ਗਈਆਂ ਸਾਰਿਆਂ ਦੀਆਂ ਮਗਾ ਇੱਥੇ ਤਾਂ ਆਉਂਦੇ ਹੀ ਉਹਨਾਂ ਦੇ ਸਟਾਫ ਮੈਂਬਰ ਐ ਇਹਨਾਂ ਨੇ ਪੰਜਾਬ ਦੀਆਂ ਜੇਬਾਂ ਹੀ ਕਟੀਆਂ ਹੋਰ ਕੀਤਾ ਕੀ ਇਹਨਾਂ ਨੇ ਸੋ ਵੀਰੋ ਆਪਾਰੇ ਮਾਵਾ ਪੈਣਾ ਜਿਹੜੇ ਹਸਾਬ ਨਾਲ ਘਰਾਂ ਚੋਂ ਦੁਕਾਨਾਂ ਚੋਂ ਬਾਹਰ ਆ ਕੇ ਅਸ਼ੀਰਵਾਦ ਇਹ ਭਾਈ ਇਹ ਤਾਹਾਂ ਵਾਲੇ ਦੀ ਕੋਈ ਕਿਰਪਾ ਹੈ ਇਹ ਇਹ ਭਗਵੰਤਮਾਨ ਦੀ ਕੋਈ ਔਕਾਤ ਨਹੀਂ ਹੈਗੀ ਇਹ ਤੁਸੀਂ ਜਿਹੜਾ ਪਿਆਰ ਦੇ ਰਹੇ ਹੋ ਇਹ ਕੋਈ ਪਰਮਾਤਮਾ ਦੀ ਤਾਹਾਂ ਵਾਲੇ ਦੀ ਕੋਈ ਕਿਰਪਾ ਹੈ ਵੀਰੋ ਵੀਰੋ ਸਭਾ ਦੋਸਤਾਂ ਲੋਗੇ ਮੁੱਖ ਮੰਤਰੀ ਬੜਿਆਂ 1 ਰੁਪਏ ਦਾ ਕੋਈ ਲਾ ਦੇ 1 ਰੁਪਏ ਦਾ ਕਿ ਭਗਵੰਤ ਮਾਨ ਨੇ 1 ਰੁਪਇਆ ਸਰਕਾਰ ਦਾ ਖਾ ਲਿਆ ਗਿਰੋ ਪੈਸੇ ਖਾਣ ਥੋੜੀ ਆਇਆ ਮੈਂ ਕੋਈ ਰੇਤੇ ਦੀਆਂ ਖਾਡਾਂ ਚ ਹਿੱਸਾ ਪਾਉਣ ਨਹੀਂ ਆਇਆ ਮੈਂ ਕੋਈ ਟਰਾਂਸਪੋਰਟਾਂ ਚ ਹਿੱਸਾ ਪਾਉਣ ਨਹੀਂ ਆਇਆ ਮੈਂ ਕੋਈ ਟਾਬਿਆਂ ਹਵੇਲੀਆਂ ਚ ਹਿੱਸਾ ਪਾਉਣ ਨਹੀਂ ਆਇਆ ਮੈਂ ਹਿੱਸਾ ਪਾਉਣ ਆਇਆ ਤਾਂ ਸਾਡੇ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਪਾਉਣ ਆਇਆ ਮੈਂ ਵਾ ਜਿਹੜੇ ਵਾਹਾਂ ਫਲਾਉਂਦੇ ਆ ਕਿ ਫਲਾਣੇ ਨੂੰ ਫਲਾਣਾ ਖੜਾ ਕਰਤਾ ਆਮਾ ਦੀ ਪਾਰਟੀ ਫਲਾਣੇ ਨੂੰ ਜਿਤਾਉ assi ਤਾਂ ਆਪਦੇ 13 ਜਿਤਾਉਣੇ ਨੇ ਬਾਈ ਮੇਰੇ 13 ਮੇਰੇ 13 ਦਾ ਮਤਲਬ ਹੈ ਮੇਰੇ ਆਪਣੇ ਕਿਉਂਕਿ ਜਦੋਂ ਇਹੋ ਜਿਹੇ ਬੰਦੇ ਪਾਰਲੀਮੈਂਟ ਦੀਆਂ ਪੌੜੀਆਂ ਚੜ ਕੇ ਬੋਲਣਗੇ ਤਾਂ ਮੈਨੂੰ 13 ਜ਼ੁਬਾਨਾਂ ਮਿਲ ਜਾਣਗੀਆਂ ਜਦੋਂ ਇਹ ਪਾਰਲੀਮੈਂਟ ਦੇ ਵਿੱਚ ਐ मुट्ठी ਬੰਦ ਕਰਕੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਉਣਗੇ ਤਾਂ ਮੈਨੂੰ 13 ਹੋਰ ਹੱਥ ਮਿਲ ਜਾਣਗੇ ਜਿਹੜੇ ਮੈਨੂੰ ਕੰਮ ਕਰਨ ਵਾਸਤੇ ਸਮਤ ਬਖਸ਼ਣਗੇ ਬਲ ਬਖਸ਼ਣਗੇ ਤੇ ਫਿਰ ਪੰਜਾਬ ਦਾ ਇੱਕ ਠਿਆਨੀ ਵੀ ਇੱਕ ਚਵਾਨੀ ਵੀ ਸੈਂਟਰ ਸਰਕਾਰ ਰੋਕ ਨਹੀਂ ਸਕਦੀ 13 ਇਹ ਹੋ ਗਏ 14ਵਾਂ ਕੂ ਖੇਤਰ ਜਿੱਤ ਰਹੇ ਹਾਂ ਦਿੱਲੀ ਦੇ ਸਾਰੇ ਜਿੱਤ ਰਹੇ ਹਾਂ ਪਰਸੋਂ ਨੂੰ ਗੁਜਰਾਤ ਜਾਊਂਗਾ ਗੁਜਰਾਤ ਤੋਂ ਵੀ ਜਿੱਤ ਰਹੇ ਹਾਂ ਤੇ ਆਪਾਂ ਸ਼ਾਮਚੋ ਵੀ ਜਿੱਤ ਰਹਿਆ 10 ਆਪਣੇ ਪਹਿਲੀ ਨੇ ਰਾਜ ਸਭਾ ਚ ਵੀਰੋ ਜਦੋਂ 35 40 ਹੋ ਗਏ ਉਹ ਵੀ ਬੋਲਣ ਵਾਲੇ ਉਹ ਵੀ ਅਉ ਵੀ ਭਗਤ ਸਿੰਘ ਦੀ ਮਿੱਟੀ ਦੇ ਵਾਰਿਸ ਜਦੋਂ 35 40 ਹੋ ਗਏ ਫਿਰ ਆਪਾਂ ਨੂੰ ਕੌਣ ਰੋਕ ਲੂ ਦਰਿਆ ਆਪਦੇ ਰਸਤੇ ਆਪ ਬਣਾਉਂਦੇ ਹੁੰਦੇ ਨੇ ਦਰਿਆਵਾਂ ਨੂੰ ਨੱਕੇ ਨਹੀਂ ਲੱਗ ਸਕਦੇ ਭਗਤ ਸਿੰਘ ਮਾਨ ਜਿੰਦਾਬਾਦ ਭਗਤ ਸਿੰਘ ਮਾਨ ਜਿੰਦਾਬਾਦ ਕੇਜਰੀਬਾਲ ਜੀ ਨਾਲ ਮੁਲਾਕਾਤ ਕਰਕੇ ਆਇਆ ਮੈਨੂੰ ਪੁੱਛਿਆ ਕਹਿੰਦੇ ਪੰਜਾਬ ਚ ਮੈਂ ਕਿਹਾ ਜੀ 13 0 ਕਹਿੰਦੇ ਪੱਕਾ ਮੈਂ ਕਿਹਾ ਹਾਂ ਜੀ ਕਹਿੰਦੇ ਫਿਰ ਮੇਰੇ ਵੱਲੋਂ ਉਹਨਾਂ ਨੂੰ ਸਾਰਿਆਂ ਨੂੰ ਧੰਨਵਾਦ ਕਹਿੰਦੀ ਇਹ ਮੈਨੂੰ ਜੇਲ੍ਹ ਚ ਕੜੀ ਬੈਠੇ ਆ ਕੋਈ ਗੱਲ ਨਹੀਂ ਇਹਨਾਂ ਨੂੰ ਲੱਗਦਾ ਪਤਾ ਨਹੀਂ ਕੇਜਰੀਵਾਲ ਨੂੰ ਜੇਲ੍ਹ ਚ ਕਰਕੇ ਅਸੀਂ ਉਹਦੀ ਪਾਰਟੀ ਦੀ ਆਵਾਜ਼ ਰੋਕ ਦਾਂਗੇ ਇੱਕ ਬੰਦੇ ਨੂੰ ਅੰਦਰ ਕਰ ਸਕਦੇ ਹੋ ਪਰ ਉਹਦੀ ਸੋਚ ਨੂੰ ਅੰਦਰ ਨਹੀਂ ਕਰ ਸਕਦੇ ਆ ਜਿਹੜੇ ਕੇਜਰੀਵਾਲ ਦੀ ਸੋਚ ਵਾਲੇ ਪੈਦਾ ਹੋਗੇ ਆ ਲੱਖਾਂ ਜਿਹੜੇ ਪੈਦਾ ਹੋਗੇ ਇਹਨਾਂ ਦਾ ਕੀ ਕਰੋਗੇ ਸੋ ਇਸ ਕਰਕੇ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਣਾ ਇਥੇ ਇਹਨਾਂ ਦਾ ਇਹ ਭਾਜਪਾ ਵਾਲੇ ਕਾਲੀਦਲ ਵਾਲੇ ਕਾਂਗਰਸ ਵਾਲੇ ਇਹਨਾਂ ਦਾ ਮੁਕਾਬਲਾ ਨੋਟਾਂ ਨਾਲ ਹੈ ਇਹਨਾਂ ਦਾ ਮੁਕਾਬਲਾ ਸਾਡਾ ਮੁਕਾਬਲਾ ਮਹਿੰਗਾਈ ਨੂੰ ਦੂਰ ਕਰਨ ਤੇ ਸਾਡਾ ਮੁਕਾਬਲਾ ਬੇਰੁਜ਼ਗਾਰੀ ਨਾਲ ਹੈ ਸਾਡਾ ਮੁਕਾਬਲਾ ਇੰਡਸਟਰੀ ਨੂੰ ਇੱਥੇ ਲੈ ਕੇ ਆਉਣਾ ਸਾਡਾ ਮੁਕਾਬਲਾ ਵਪਾਰੀ ਦਾ ਵਪਾਰ ਵਧਾਉਣਾ ਸਾਡਾ ਮੁਕਾਬਲਾ ਦੁਕਾਨਦਾਰ ਦੀ ਦੁਕਾਨਦਾਰੀ ਵਧਾਉਣੀ ਸਾਡਾ ਮੁਕਾਬਲਾ ਬਾਜ਼ਾਰਾਂ ਚ ਰੌਣਕਾਂ ਵਾਪਸ ਲੈ ਕੇ ਆਉਣੀਆਂ ਸਾਡਾ ਮੁਕਾਬਲਾ ਜਿੱਦੇ ਭਗੜੇ ਕੁਸ਼ਤੀਆਂ ਛਿੰਝਾਂ ਪੈਣੀਆਂ ਸਾਡਾ ਮੁਕਾਬਲਾ ਰੰਗਲਾ ਪੰਜਾਬ ਬਣਾਉਣ ਦਾ ਹੈ ਸਾਡਾ ਮੁਕਾਬਲਾ ਕਿਸੇ ਕਿਸੇ ਪਾਰਟੀ ਨਾਲ ਨਹੀਂ ਸੁਰੇਸ਼ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਨਾ ਕਿ ਇਸ ਵਾਰ ਜਿੱਥੇ ਵੀ ਮੈਂ ਜਾਣਾ ਲੋਕ ਇਹੀ ਕਹਿੰਦੇ ਨੇ ਕਿ ਭਾਈ ਤੁਹਾਨੂੰ ਵੋਟ ਪਾ ਕੇ ਅਸੀਂ ਆਪਦਾ ਫਰਜ਼ ਨਿਭਾਵਾਂਗੇ ਮੈਂ ਕਹਾਂ ਜੀ 1 ਜੂਨ ਨੂੰ ਤੁਸੀਂ ਆਪਣਾ ਫਰਜ਼ ਨਿਭਾ ਦਿਓ ਝਾੜੂ ਵਾਲਾ ਬਟਨ ਦਬਕੇ ਉਹ ਤੋਂ ਬਾਅਦ ਫਰਜ਼ ਨਿਭਾਉਣ ਦੀ ਜ਼ਿੰਮੇਵਾਰੀ ਤੁਹਾਡੇ ਪੁੱਤ ਦੀ ਹੈ ਤੁਹਾਡੇ ਛੋਟੇ ਵੱਡੇ ਭਰਾ ਦੀ ਹੈ ਭਗਵੰਤ ਮਾਨ ਦੀ ਹੈ ਲਾਲ ਬਨ ਸਿੰਘ ਜਿੰਦਾਬਾਦ ਸਾਰੇ ਹੱਥ ਖੜਾ ਕਰਕੇ ਦਾਪੂਨ ਸਿੰਘ ਮਾ ਜਿੰਦਾਬਾਦ ਸੁਬੀਰੋ ਆ ਜਿਹੜਾ ਲਿਖਿਆ ਹੋਇਆ ਸੰਸਦ ਵਿੱਚ ਵੀ ਭਵੰਤਮਾਨ ਇਹਦਾ ਮਤਲਬ ਇਹ ਨਹੀਂ ਹੈ ਕਿ ਮੈਂ ਇਲੈਕਸ਼ਨ ਲੜ ਰਿਹਾ ਮਤਲਬ ਇਹ ਹੈ ਦਿੱਲੀ ਚ ਵੀ ਹੈ ਕਿ ਸੰਸਦ મે ਵੀ केजरीवाल ਯਾਨੀ ਕਿ ਸਾਡੀ ਸੋਚ ਜਿਹੜੀ ਹੈ ਪੰਜਾਬ ਪੱਖੀ ਦਿੱਲੀ ਪੱਖੀ ਲੋਕ ਪੱਖੀ ਸੋਚ ਹਸਪਤਾਲ ਬਣਾਉਣ ਦੀ ਸਕੂਲ ਬਣਾਉਣ ਦੀ ਉਹ ਸੋਚ ਨੂੰ ਪਾਰਲੀਮੈਂਟ ਚ ਪਹੁੰਚਾਉਣਾ ਹੈ ਵੀਰੋ ਪਰਸੋਂ ਰਿਜ਼ਲਟ ਆਇਆ ਹੈ ਚੌਥੇ ਚੌਥੇ ਰਿਜ਼ਲਟ ਹੈ 158 ਬੱਚੇ ਸਰਕਾਰੀ ਸਕੂਲਾਂ ਦੇ ਜੇਈ ਦਾ ਮੇਨ ਟੈਸਟ ਪਾਸ ਕਰ ਗਏ ਜੇਈ ਦਾ ਪਹਿਲੀ ਵਾਰ ਹੋਇਆ ਇਹ ਸੋ ਸਾਡੇ ਸਕੂਲ ਬਣ ਹਸਪਤਾਲ ਬਣ ਬਿਜਲੀ ਦਾ ਬਿੱਲ ਮਾਫ ਹੈ ਵੀਰੋ ਥਰਮਲ ਪਲੈਂਟ ਖਰੀਦ ਲਿਆ ਆਪਾਂ ਨੇ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲੈਂਟ ਖਰੀਦ ਲਿਆ ਸਾਡੇ ਕੋਲੇ 1 ਮਹੀਨੇ ਦਾ ਕੋਲਾ ਵਾਧੂ ਪਿਆ 1 ਮਹੀਨੇ ਦਾ ਨਹੀਂ ਪਹਿਲਾਂ ਇਹਨਾਂ ਦਿਨਾਂ ਚ ਆਪਾਂ ਖਬਰਾਂ ਸੁਣਦੇ ਹੁੰਦੇ ਸੀ ਪੰਜਾਬ ਮੇਂ ਛਾ ਸਕਤਾ ਹੈ ਅੰਧੇਰਾ ਸਿਰਫ 3 ਦਿਨ ਦਾ ਕੋਲਾ ਬਚਾ ਸਿਰਫ 2.5 ਦਿਨ ਦਾ ਕੋਲਾ ਬਚਾ ਇਹ ਆਇਆਂ ਖਬਰਾਂ ਹੋਣ ਨਹੀਂ ਆਉਣੀਆਂ ਵੀਰੋ ਹਾਂ ਮਹੀਨੇ ਦਾ ਵੀਰੋ ਬਿਜਲੀ ਆ ਮੈਂ ਔਰ ਨਾਲੇ ਵੀ ਹੈ ਦਿਨੇ ਬਿਜਲੀ ਸਾਡੀ ਸੋਲਣ ਵਾਲੀ ਚੱਲਦੀ ਹੈ ਰਾਤ ਨੂੰ ਪੰਜਾਬ ਮੁੰਬਈ ਨੂੰ ਹైదరాబాద్ ਨੂੰ ਪੂਨੇ ਨੂੰ ਬੰਗਲੌਰ ਨੂੰ ਬਿਜਲੀ ਵੇਚਦੇ ਆ ਪਿਛਲੇ ਪਿਛਲੇ 40 ਦਿਨਾਂ ਚ 108 ਕਰੋੜ ਰੁਪਏ ਦੀ ਬਿਜਲੀ ਵੇਚੀ ਹੈ ਅਪਾ ਕਮਾ ਰਹੇ ਆ ਜੇ ਜੇ ਲਾਣੇਦਾਰ ਜੇ ਲਾਣੇਦਾਰ ਇਹ ਧਾਰ ਲੈ ਕੇ ਮੈਂ ਇਸ ਘਰ ਨੂੰ ਕਰਜ਼ਾ ਮੁਕਤ ਵੀ ਕਰਨਾ ਹੈ ਕਰਜ਼ਾ ਵੀ ਨਹੀਂ ਚੜਨ ਦੇਣਾ ਤੇ ਨਾਲ ਨਾਲ ਇਸ ਘਰ ਨੂੰ ਬਹੁਤ ਉੱਪਰ ਲੈ ਕੇ ਜਾਣਾ ਹੈ ਘਰ ਦਾ ਕੋਈ ਜੀ ਨੌਕਰੀ ਤੋਂ ਵਾਂਝਾ ਨਾ ਰਹੇ ਜੇ ਲਾਣੇਦਾਰੇ ਧਾਰ ਲੈ ਤੱਕ ਕੰਮ ਹੋ ਸਕਦਾ ਤੁਸੀਂ ਮੈਨੂੰ ਆਪਣਾ ਮੁਖੀਆ ਚੁੜਿਆ ਮੈਂ ਤੁਹਾਡੇ ਨਾਲ ਸਲਾਹ ਕਰਕੇ ਕੰਮ ਕਰਦਾ ਮੈਂ ਕੱਲਾ ਫੈਸਲੇ ਨਹੀਂ ਲੈਂਦਾ ਮੈਂ ਲੋਕਾਂ ਨੂੰ ਪੁੱਛਦਾ ਵੀ ਇਹਦਾ ਕੀ ਫਾਇਦਾ ਹੈ ਆ ਟੋਲ ਟੋਲ ਪਲਾਸੇ ਬੰਦ ਕਰ ਦਈਏ ਆਹ ਨੌਕਰੀਆਂ ਹੋਰ ਦੇ ਦਈਏ ਆਹ ਹਸਪਤਾਲ ਖੋਲ੍ਹ ਦਈਏ ਆਹ ਆਮ ਆਦਮੀ ਕਲੀਨਿਕ ਖੋਲ੍ਹ ਦਈਏ ਆਹ ਸਕੂਲਾਂ ਨੂੰ ਅਪਗ੍ਰੇਡ ਕਰ ਦਈਏ ਬਸ ਤੁਸੀਂ ਇੱਕ ਵਾਰੀ 4 ਜੂਨ ਨੂੰ ਜਦੋਂ ਰਿਜ਼ਲਟ ਆਵੇ ਨਾ ਇਹੋ ਜਿਹੇ ਵੇਲੇ ਤੱਕ ਤਾਂ ਕੰਮ ਹੋ ਜਾਊਗਾ 4 ਜੂਨ ਨੂੰ ਇਹੋ ਜਿਹੇ ਵੇਲੇ ਤੱਕ ਤਾਂ ਪਤਾ ਲੱਗ ਜਾਊਗਾ ਤੇ ਉਸ ਤੋਂ ਬਾਅਦ ਫਿਰ ਜਿਸ ਹੌਸਲੇ ਨਾਲ ਤੇਿਸ ਇਰਾਦੇ ਨਾਲ ਮੈਂ ਫ੍ਰੀ ਮਾਈਂਡ ਹੋ ਕੇ ਕੰਮ ਕਰੂੰਗਾ ਤੁਸੀਂ ਦੇਖਿਓ ਪੰਜਾਬ ਜਿਹੜਾ ਦੁਬਾਰੇ ਸੋਰੇ ਦੀ ਚਿੜੀ ਬਣੂੰਗਾ ਤੁਹਾਡੇ ਸਾਹਮਣੇ ਬੜੂੰਗਾ ਨਾ ਜੱਗਾ ਜੱਗਾ ਵਾਹ ਦੋਨੇ ਹੱਥ ਦੋਵੇਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਆਈਥੀ ਨੇ ਆੜੇ ਲਾੜ ਇਹਨਾਂ ਦੇ ਘਰ ਥੋੜਾ ਜਿਹਾ ਹੋਰ ਚੱਕ ਦੋ ਉਹਨਾਂ ਨੇ ਘਰਾਂ ਦੀਆਂ ਸ਼ੀਸ਼ੇ ਹੱਲ ਜਾਣ ਇਨਕਲਾਬ ਇਨਕਲਾਬ ਜੈ ਜਵਾਹਰ ਭਾਰਤ ਮਾਤਾ ਕੀ ਜੈ ਬੋਲੇ ਸੋਨਿਆ ਇੱਕ ਮਿੰਟ ਲਈ ਗੁਰਪੀ ਜੀ ਪੀ ਜੀ ਤੁਹਾਡੇ ਉਮੀਦਵਾਰ ਨੇ ਉਹ ਤੁਹਾਡਾਂ ਆਿਆਂ ਦਾ ਧੰਨਵਾਦ ਕਰਨਗੇ ਇੱਕ ਮਿੰਟ ਲਈ ਵਿਚਾਰ ਪਟੰਦਰ ਸਾਡੇ ਬਹੁਤ ਹੀ ਹਰਮਨ ਪਿਆਰੇ ਸ੍ਰੀ ਭਗਵੰਤ ਸਿੰਘ ਜੀ ਮੁੱਖ ਮੰਤਰੀ ਸਾਹਿਬ ਅਸੀਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿਉਂਕਿ ਪੰਜਾਬ ਦਾ ਕੰਮ ਕਰਨ ਵਾਲੇ ਅੱਜ ਕੱਲੇ ਭਗਵੰਤ ਮਹਾਰਾਜ ਦੇ ਮੁਖਮੰਦੀ ਸਾਹਿਬ ਨੇ 2 ਸਾਲ ਦੇ ਵਿੱਚ ਕਿਸਾਨਾਂ ਦਾ ਮਨਜੂਰਾਂ ਦਾ ਵਪਾਰੀਆਂ ਦਾ ਹਿੰਦੂ ਭਰਾਮਾਂ ਦਾ ਜੋ ਕੰਮ ਕੀਤਾ ਅਸੀਂ ਇਹਨਾਂ ਨੂੰ ਵਧਾਈ ਦਿੰਨੇ ਆ ਤੇ ਭਗਵੰਤ ਸਿੰਘ ਸਾਡੇ ਮੁਖਮੰਦੀ ਸਾਹਿਬ ਨੂੰ ਇੱਕ ਭਰੋਸਾ ਦਿੰਨੇ ਆ ਅਸੀਂ 13 ਦੀਆਂ 13 ਸੀਟਾਂ ਆਪਣੇ ਮੁਖਮਤ ਸਾਹਿਬ ਨੂੰ ਜਿੱਤ ਕੇ ਚੋਲੀ ਚਪਾਵਾਂਗੇ ਮੈਂ ਤੁਹਾਡਾ ਸਾਰਿਆਂ ਦਾ ਨੋ ਹਲਕੇ ਜੀ ਆਇਆ ਅੱਛਾ ਚੇ ਤੋਹ ਤੇ ਹਰਦੀ ਮੁੰਡੀਆਂ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਹਲਕੇ ਅੱਜ ਸਾਡੇ ਭਗਵੰਤ ਜੀ ਮੁਖਵੰਤੀ ਦਾ ਵੈਲਕਮ ਹੋਇਆ ਅਸੀਂ ਸਾਰੇ ਭਗਵੰਤ ਦੀ ਤੋੜੇ ਨਾਲ ਅੱਗੇ ਪਤੋਂ ਅਸੀਂ ਤੋੜੇ ਨਾਲ ਜੇ ਸਾਨੂੰ ਜਾਨ ਵੀ ਦੇਣੀ ਪਈ ਅਸੀਂ ਤੋੜੇ ਜਾਨ ਦੇ ਕੇ ਭਗਵੰਤ ਜੀ ਤੁਹਾਡੇ ਨਾਲ ਇੱਕ ਹੱਥ ਖੜਾ ਕਰਕੇ ਇੱਕ ਹੱਥ ਖੜਾ ਕਰਕੇ ਸਾਰੇ ਪੰਜਾਬ ਤੋਂ ਸਾਪਕੋ ਸਿੰਘ ਮਾਨ थाप भगवान सिमरन साकेजरी बासा तू सारे जिंदाबाद जिंदाबाद तू ही सारे जिंदाबाद लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे तो मैं आऊंगा दोबारे भी आऊंगा जदों बुलाऊंगा तू तो ठल्ले वाला काम संभालो भी केड़ी गली विच दी ਆਪਾਂ ਨੇ ਲੰਘਣਾ ਹੈ ਅਗਲਾ ਰੋਡ ਸ਼ੋ ਕਿੱਥੇ ਕਰਨਾ ਹੈ ਪੋਸਟਰ ਕਿੱਥੇ ਲਾਉਣੇ ਨੇ ਬੂਥ ਦੇ ਅੰਦਰ ਕੌਣ ਬੈਠੂਗਾ ਬਾਹਰ ਬੂਥ ਕੌਣ ਲਾਊਗਾ ਥੱਲੇ ਵਾਲਾ ਕੰਮ ਸੰਭਲੋ ਉੱਪਰ ਦੀ ਫਿਕਰ ਨਾ ਕਰੋ ਮੈਂ ਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਐ ਇਹਨੂੰ ਮੈਂ ਕਿਸੇ ਨੂੰ ਨਹੀਂ ਬੋਲਣ ਦਿੰਦਾ ਇਹ ਸਭ ਡਰਦੇ ਐ ਇਹ ਸਭ ਚੋਰ ਐ ਇਹਨਾਂ ਨੇ ਸਭ ਗਲਤ ਕੰਮ ਕੀਤੇ ਹੋਏ ਨੇ ਇਹਨਾਂ ਨੂੰ ਡਰ ਲੱਗਦਾ ਰਹਿੰਦਾ ਕੀ ਪਤਾ ਕਿਤੇ ਸਾਡੀ ਵਾਰੀ ਆ ਜਾਏ ਐਨਾ ਕਿ ਮੈਂ ਜ਼ਰੂਰ ਪ੍ਰੋਸਾ ਦਵਾਂ ਨਾ ਜਿਨ੍ਹਾਂ ਨੇ ਲੋਕਾਂ ਦਾ ਪੈਸਾ ਲੁੱਟਿਆ ਉਹਨਾਂ ਦੀ ਵਾਰੀ ਜ਼ਰੂਰ ਆਊਗੀ ਸਬਰ ਕਰ ਲੈਣ ਥੋੜਾ ਜਿਹਾ ਹਰੇਕ ਦੀ ਵਾਰੀ ਆਊ ਜਿਹਦੇ ਪੈਸਾ ਲੁੱਟਿਆ ਉਹ ਵਿਆਹ ਸਮੇਂ ਤੋਂ ਪੈਸਾ ਲੋਕਾਂ ਨੂੰ ਵਾਪਸ ਬਿਜਲੀ ਦੇ ਰੂਪ ਵਿੱਚ ਸਕੂਲਾਂ ਦੇ ਰੂਪ ਵਿੱਚ ਸੜਕਾਂ ਦੇ ਰੂਪ ਵਿੱਚ ਇਨਫਰਾਸਟ੍ਰਕਚਰ ਦੇ ਰੂਪ ਵਿੱਚ ਹਸਪਤਾਲਾਂ ਦੇ ਰੂਪ ਵਿੱਚ ਲੋਕਾਂ ਕੋਲ ਹੀ ਵਾਪਸ ਆਊਗਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਜਿਉਂਦੇ ਵਾਸਤੇ ਰਹੋ ਜਿੰਦਾਬਾਦ ਰਹੋ ਆਬਾਦ ਰਹੋ